ਨਾ ਯਾਰ ਇਹ ਆਪਣੇ ਸਾਰਿਆਂ ਦੇ ਲਈ ਪੰਜਾਬ ਦੇ ਦੇ 3 ਕਰੋੜ ਪੰਜਾਬੀਆਂ ਦੇ ਲਈ ਇਹ ਮੰਗ ਦੀ ਗੱਲ ਹੈ ਕਿ ਜਿਸ ਦੀ ਆਵਾਜ਼ ਪਾਰਟੀ ਦੀ ਹੋਣੀ ਹੈ ਉਸ ਤੇ ਸਿਹਤ ਅਤੇ ਸਿੱਖਿਆ ਇਹ ਦੋ ਸੈਕਟਰ ਹੈ ਜਿਹੜੇ ਜਿਹੜੇ ਸਰਕਾਰਾਂ ਨੇ ਆਣ ਬੋਲੇ ਖੱਦ ਰਹੇ ਸਾਡਾ ਮੇਨ ਫੋਕਸ ਜਿਹੜਾ ਸਿੱਖਿਆ ਤੇ ਹੈ ਕਿਉਂਕਿ ਦੇਸ਼ ਦੇ ਵਿੱਚ ਦੁਨੀਆ ਦੇ ਵਿੱਚ ਜਿਹੜੇ ਦੇਸ਼ ਰਾਜ ਕਰਦੇ ਉਹ ਸਭ ਤੋਂ ਵੱਧ ਆਪਣੇ ਬੱਚਿਆਂ ਦੇ ਚਾਹਦੇ ਕੋ ਇੱਕ ਦੇ ਵਿੱਚ ਆਉਣ ਵਾਲੀ ਜੀੜੀ ਦੇ ਵਿੱਚ ਇਨਵੈਸਟ ਜਿਹੜਾ ਉਹ ਕਰਦੇ ਨੇ ਔਰ ਪੰਜਾਬ ਦੇ ਵਿੱਚ ਜਿਹਦੇ 3 ਸਾਲਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕੰਮ ਨੇ ਜਿਹੜੇ ਉਹ ਹੋ ਰਹੇ ਨੇ ਪਰ ਅੱਜ ਇੱਕ ਨਵੀਂ ਸਿੱਖਿਆ ਕ੍ਰਾਂਤੀ ਦੀ ਸ਼ੁਰੂਆਤ ਹੈ ਜਿਹੜੀ ਉਹ ਹੋਣ ਜਾ ਰਹੀ ਹੈ ਜਿਸ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਉੱਪਰ ਸਕੂਲਾਂ ਨੂੰ ਬਿਹਤਰੀਨ ਬਣਾਉਣ ਦਾ ਕੰਮ ਜਿਹੜਾ ਉਹ ਸ਼ੁਰੂ ਹੈ ਇਸੇ ਲੜੀ ਦੇ ਵਿੱਚ ਅੱਜ ਮੈਂ ਆਪਣੇ ਹਲਕੇ ਸਮਾਗਮ ਦੇ ਮੇਰੇ ਆਪਣੇ ਜੱਦੀ ਪਿੰਡ ਰੁੱਖਾ ਦੇ ਵਿੱਚ ਅਸੀਂ तकरीबन 1 ਕਰੋੜ 98 ਲੱਖ ਰੁਪਏ ਦੇ ਦੋਨੋਂ ਸਕੂਲਾਂ ਦੇ ਵਿੱਚ ਸੀਨੀਅਰ ਸੈਕੰਡਰੀ ਵੀ ਔਰ ਪ੍ਰਾਇਮਰੀ ਵੀ ਦੋਨੋਂ ਦੇ ਵਿੱਚ ਜਿਹੜੇ 1 ਕਰੋੜ 98 ਲੱਖ ਦੇ ਕੰਮ ਨੇੜੇ ਉਹ ਸ਼ੁਰੂ ਕਰਨ ਜਾ ਰਹੇ ਹਾਂ ਅੱਜ ਦੀ ਤਾਰੀਖ ਦੇ ਵਿੱਚ तकरीबन 90% ਸਕੂਲਾਂ ਦੇ ਵਿੱਚ ਜਿੱਥੇ ਪਹਿਲਾਂ ਬਾਉਂਡਰੀ ਵਾਲ ਨਹੀਂ ਸੀ ਗਿਆ ਜਾਂ ਟਾਇਲਟਸ ਨਹੀਂ ਸੀ ਗਿਆ ਜਾਂ ਕਲਾਸਰੂਮ ਨਹੀਂ ਸੀਗੇ ਉਹਨੂੰ ਅਪਗ੍ਰੇਡ ਕਰਨ ਦੀ ਲੋੜ ਸੀਗੀ ਉਹ ਪੂਰੇ ਪੰਜਾਬ ਦੇ ਵਿੱਚ ਕੰਮ ਚੱਲ ਰਿਹਾ ਇਸ ਸਕੂਲ ਦੇ ਵਿੱਚ ਵੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਵੀ 70 ਲੱਖ 72 ਹਜ਼ਾਰ ਰੁਪਏ ਦੇ ਨਾਲ ਅੱਜ ਫਿਜ਼ਿਕਸ ਨਾਲ కెਮਿਸਟਰੀ ਲੈਬ ਬਾਇਓ ਲੈਬ ਲੈਬ ਲਾਇਬ੍ਰੇਰੀ ਸਾਰੀਆਂ ਨੇ ਜਿਹੜੀਆਂ ਉਹ ਬਣਦੀਆਂ ਨੇ ਤੁਸੀਂ ਸਮਝਦਾ ਕਿ ਇੱਕ ਨਵਾਂ ਪੰਜਾਬ ਹੈ ਜਿਹੜਾ ਇਸ ਸਿੱਖਿਆ ਕ੍ਰਾਂਤੀ ਦੇ ਜ਼ਰੀਏ ਸਿਰਜਿਆ ਜਾ ਰਿਹਾ ਆਮ ਆਦੀ ਪਾਰਟੀ ਦੀ ਭਵੰਤਵ ਸਰਕਾਰ ਵੱਲੋਂ ਜਿਹਦੇ ਜਿਹਦੀ ਜਿਹਦੀ ਸੋਚ ਜਿਹਦੀ ਦੇਸ਼ੇ اور ਜਿੰਨ ਜੀ ਸੀਨੀਅਰ ਦੇ ਪਿੰਜਵਾਜੀ ਹੋਰ ਮਨਸੋਦੀ ਜੀ ਉਹਨਾਂ ਨੇ ਪਹਿਲਾ ਇਹ ਅ ਬਿਹਤਰੀਨ ਸਿੱਖਿਆ ਦਾ ਮਾਡਲ ਦਿੱਲੀ ਦੇ ਵਿੱਚ ਚੱਲ ਰਿਹਾ ਤੇ ਉਹੀ ਹੁਣ ਪੰਜਾਬ ਦੇ ਵਿੱਚ ਹੁਣ ਜਾ ਰਿਹਾ। ਦਾਖਲੇ ਹੁਣ ਸ਼ੁਰੂ ਹੋ ਜਾਂਦੇ ਨੇ ਕਿ ਸਰਕਾਰੀ ਸਕੂਲਾਂ ਦੇ ਵਿੱਚ ਦਾ ਪ੍ਰਾਈਵੇਟ ਦੇ ਮੁਕਾਬਲੇ ਲੱਗਦਾ ਕਿ ਇਸ ਵਾਰ ਜਿਹੜੇ ਦਾਖਲੇ ਵਧਣ ਦੀ ਉਮੀਦ ਹੈ। 100% ਵਧਣਗੇ ਜੀ ਪਿਛਲੇ 3 ਸਾਲਾਂ ਦੇ ਵਿੱਚ ਹੀ ਤਕਰੀਬਨ 9000 ਤੋਂ ਵੀ ਵੱਧ ਅ ਬੱਚੇ ਹੈ ਜਿਹੜੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨ ਲੈ ਚੁੱਕੇ ਪ੍ਰਾਈਵੇਟ ਸਕੂਲਾਂ ਵਿੱਚ ਛੱਡ ਕੇ। ਇਹ ਅੱਜ ਤੱਕ ਇਹ ਪੰਜਾਬ ਦੇ ਵਿੱਚ ਨਹੀਂ ਹੋਇਆ ਸੀਗਾ। ਜਦੋਂ ਇਨਫਰਾਸਟ੍ਰਕਚਰ ਬਿਹਤਰੀਨ ਹੋਊਗਾ। ਜਦੋਂ ਇਹ ਪੜਾਉਣ ਦਾ ਮਾਹੌਲ ਵਧੀਆ ਹੋਊਗਾ ਜਦੋਂ ਇੱਥੋਂ ਦੇ ਟੀਚਰ ਜਿਹੜੇ ਪ੍ਰਿੰਸੀਪਲ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਉਹ ਬਾਹਰਲੇ ਮੁਲਕਾਂ ਤੋਂ ਟ੍ਰੇਨਿੰਗ ਲੈ ਕੇ ਆਉਣਗੇ 20000 ਤੋਂ ਵੱਧ ਟੀਚਰ ਹੈ ਜਿਹੜਾ ਉਹ ਰੱਖਿਆ ਜਾ ਚੁੱਕਿਆ तकरीबन 90000 90% ਜਿਹੜੇ ਸਕੂਲਾਂ ਦੇ ਵਿੱਚ ਮੋਡਰਨ ਜਿੱਥੇ ਨਹੀਂ ਸੀ ਉਹ ਕੰਪਲੀਟ ਹੋ ਚੁੱਕੀ ਸੋ ਮੈਂ ਸਮਝਦਾ ਕਿ ਬੜੇ ਜਲਦੀ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਨੇ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਕਿਤੇ ਅੱਗੇ ਹੈ ਜਿਹੜਾ ਹਰ ਸ਼ਹਿਰ ਹਰ ਪਿੰਡ ਹਰ ਨਗਰ ਦੇ ਵਿੱਚ ਉਹ ਪਹੁੰਚ ਜਾਂਦਾ ਸਰ ਰਤੋ ਕੀ ਇੱਕ ਸਕੂਲ ਹੈ ਬਹੁਤ ਮਸ਼ਹੂਰ ਹੈ ਬਿੰਦਾ ਫੁਹਾਰਾਂ ਦਾ ਜਿਹੜੀ ਸੇਵਾ ਕਰਦੇ ਨੇ ਜਿਹੜੇ ਪੈਸੇ ਕਮਾਉਂਦੇ ਨੇ ਦੇਖੋ ਮੈਂ ਸਮਝਦਾ ਕਿ ਕੱਲਾ ਇੱਕ ਤੁਸੀਂ ਰਤੋ ਕੀ ਦੇ ਐਗਜ਼ਾਮਪਲ ਦੇ ਰਹੇ ਹੋ ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ 20000 ਦੇ ਕਰੀਬ ਸਕੂਲ ਹੈ ਹਰ ਸਕੂਲ ਹੈ ਜਿਹੜਾ ਉਹ ਰਕਤੋਕੇ ਵਾਲੇ ਸਕੂਲ ਦੇ ਘੱਟੋ ਘੱਟ ਬੇਸਿਕ ਉਸ ਦੇ ਸਟੈਂਡਰਡ ਦੇ ਉੱਪਰ ਪਹੁੰਚ ਜਾਏਗਾ ਉਸ ਸਕੂਲ ਦੀ ਪੋਜੀਸ਼ਨ ਅਜਿਹੀ ਹੈ ਕਿ ਤਿੰਨ ਤਿੰਨ ਸਾਲਾਂ ਦੀ ਉਹ ਸਰਕਾਰੀ ਸਕੂਲ ਦੇ ਵਿੱਚ ਵੇਟਿੰਗ ਹੈ ਐਡਮਿਸ਼ਨ ਲੈਣ ਦੇ ਲਈ ਜੇ ਜੇ ਬੱਚਾ ਹੋਣਾ ਹੁੰਦਾ ਹੈ ਜੇ ਬੱਚਾ ਮਾਪਿਆਂ ਦੇ ਹੋਣਾ ਹੁੰਦਾ ਹੈ ਪਹਿਲਾਂ ਉੱਥੇ ਜਾ ਕੇ ਸਕੂਲ ਦੇ ਪ੍ਰਿੰਸੀਪਲ ਕੋਲ ਪੰਚਾਇਤ ਕੋਲ ਨੋਟ ਕਰਾ ਕੇ ਆਉਣੀ ਜੀ ਵੀ 3 ਸਾਲ ਬਾਅਦ ਮੇਰੇ ਬੱਚੇ ਨੂੰ ਇੱਥੇ ਤੁਸੀਂ ਐਡਮਿਸ਼ਨ ਦੇਣੀ ਹੈ ਆਹੀ ਸੋਚ ਸਾਡੀ ਪੰਜਾਬ ਦੇ 20000 ਸਕੂਲਾਂ ਨੂੰ ਬਣਾਉਣ ਦੇ ਪਤੀ ਅਤੇ ਬੰਵਾਸਾ ਕਰਕੇ ਬਾਬਾ ਨਾਨਕ ਜੀ ਨੇ ਕਰਨ ਇਸ ਇਹ ਟੀਚਾ ਜਿਹੜਾ ਉਸ ਸੂਚੇ ਪੰਜਾਬ ਦੀ ਸਹਿਯੋਗ ਨਾਲ ਅਸੀਂ ਬੜੀ ਜਲਦੀ ਪੂਰਾ ਕਰਦੇ ਸਰ ਪੰਜਾਬ ਦੇ ਇੰਕਾਊਂਟਰ ਹੋ ਰਹੇ ਨੇ ਪਰਵਾਰਾਂ ਮਨ ਉਹਨਾਂ ਨੂੰ ਸਦਾ ਚੱਕੇ ਜਾ ਰਹੇ ਨੇ ਦੁਬਾਰਾ 84 ਦੇ ਮਹੌਲ ਮੰਤ ਕਰ ਜਾਂਦੇ ਨਹੀਂ ਦੇਖੋ ਇਸ ਤਰ੍ਹਾਂ ਕਿ ਜੇ ਕੋਈ ਨਸ਼ਾ ਵੇਚੂਗਾ ਲੋਕਾਂ ਦੇ ਅ ਬੱਚਿਆਂ ਦੇ ਨਸਾਂ ਦੇ ਵਿੱਚ ਜ਼ਹਿਰ ਘੋਲੂਗਾ ਜੇ ਕੋਈ ਕਿਸੇ ਤੋਂ ਫਰੋਫੀਆ ਮੰਗੂਗਾ ਜੇ ਕੋਈ ਕਿਸੇ ਦਾ ਕਤਲ ਕਰਕੇ ਭੱਜੂਗਾ ਜੇ ਕੋਈ ਇਹ ਜਾਂ ਚਾਹੇ ਐਂਟੀ ਸੋਸ਼ਲ ਐਲੀਮੈਂਟ ਹੈ ਗੈਂਗਸਟਰ ਹੈ ਜਾਂ ਕੋਈ ਡਰੱਗ ਸਮਗਲਰ ਹੈ ਜੋ ਇਹ ਜਾਂ ਗਲਤ ਕੰਮ ਕਰੂਗਾ ਤੇ ਪੁਲਿਸ ਪਿੱਛਾ ਕਰੂਗੀ ਆਮਣਾ ਸਾਹਮਣਾ ਹੋਊਗਾ ਤੇ ਫਿਰ ਉੱਥੇ ਉਸਨੇ ਜਦੋਂ ਅੱਗੋਂ ਗੋਲੀ ਚੱਲੂਗੀ ਤੇ ਉਸਨੇ ਆਰਥੀ ਤੋਂ ਤਾਰ ਨਹੀਂ ਨਹੀਂ ਉਹਨਾਂ ਦੀ ਉੱਥੇ ਵਿਜੇ ਇਨਕਾਊਂਟਰ ਹੋਊਗਾ ਇਹ ਜਾਂ ਕੋਈ ਗੱਲ ਨਹੀਂ ਹੈ ਕਿ 84 ਵਾਲਾ ਮਾਹੌਲ ਇਹਦਾ ਹੋ ਬੰਦ ਰਿਹਾ ਹੈ ਸਾਡੀ ਸਰਕਾਰ ਦੇ ਵਿੱਚ ਪੰਜਾਬ ਦੇ ਵਿੱਚ ਲਾਅ ਆਫ ਲੈਂਡ ਹੈ ਜਿਹੜਾ ਜੋ ਧਰਤੀ ਦਾ ਕਾਨੂੰਨ ਹੈ ਜੋ ਜ਼ੇਰ ਦਾ ਕਾਨੂੰਨ ਹੈ ਉਹ ਲਾਗੂ ਹੋਊਗਾ ਪਰ ਜੇ ਕੋਈ ਇਹ ਸੋਚੇ ਵੀ ਪਿਛਲੀਆਂ ਸਰਕਾਰਾਂ ਦੇ ਪਿਛਲੀਆਂ ਲੀਡਰਾਂ ਦੀ ਤਰ੍ਹਾਂ ਇਹਨਾਂ ਮਾੜੇ ਅੰਸਰਾਂ ਨੂੰ ਸਾਡੀ ਸਰਕਾਰ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਉਸਤ ਪਨਾਹੀ ਦੇ ਦੂਗਾ ਤੇ ਉਹ ਨਹੀਂ ਹੋਣ ਵਾਲਾ ਇਸ ਕਰਕੇ ਮੈਂ ਇਸੇ ਕਰਕੇ ਬਾਰ-ਬਾਰ ਕਹਣਾ ਇਨਾ ਇਨ ਸਮਗਲਰਸ ਨੂੰ ਜਿਹੜੇ ਡਰੱਗ ਦਾ ਧੰਦਾ ਕਰਦੇ ਨੇ ਕਿ ਭਾਈ ਤੁਸੀਂ ਇਹ ਕੰਮ ਛੱਡ ਦਿਓ ਮੇਨਸਟ੍ਰੀਮ ਦੇ ਵਿੱਚ ਆਓ ਪੰਜਾਬ ਸਰਕਾਰ ਅੱਜ ਨੌਕਰੀਆਂ ਹਰ ਰੋਜ਼ ਵੱਧ ਰਹੀ ਹੈ ਆਓ ਮਿਹਨਤ ਕਰੋ ਪੜੋ ਆਪ ਦਾ ਵੀ ਤੇ ਆਪ ਦੇ ਪਰਿਵਾਰ ਦਾ ਵੀ ਨਾਮ ਰੌਸ਼ਨ ਕਰੋ ਪੰਜਾਬ ਦਾ ਨਾਮ ਰੌਸ਼ਨ ਕਰਦੇ ਤੋ ਮੁੱਠੇ ਪਾਸੇ ਤੁਰੇ ਸਰ ਰਾਜ ਸਭਾ ਇਸ ਤਰ੍ਹਾਂ ਕਿਹਨਾ ਦੇਖਿਓ ਜਿਹੜਾ ਬਿੰਪਾਸ ਕੀਤਾ ਹੈ ਕੇਂਦਰ ਸਰ ਦੇਖੋ ਮੈਂ ਸਮਝਦਾ ਕਿ ਇਹ ਮਾਈਨੋਰਟੀਜ਼ ਦੇ ਉੱਪਰ ਵੱਡਾ ਹੱਲ ਹੈ ਜਿਹੜਾ ਉਹ ਮਾਰਨੀ ਸਰ ਰਾਜ ਸਭਾ